ਬਠਿੰਡਾ ਦੇ ਚਿਲਡਰਨ ਪਾਰਕ ਦੇ ਨੇੜੇ ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਗਿਆ ਧਰਨਾ ਪ੍ਰਦਰਸ਼ਨ। ਇਸ ਮੌਕੇ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਜੋ ਸਾਡੇ ਰੂਲ ਐਂਡ ਰੈਗੂਲੇਸ਼ਨ ਦੇ ਹਿਸਾਬ ਦੇ ਨਾਲ ਸਾਡੀਆਂ ਪ੍ਰਮੋਸ਼ਨਾਂ ਬਣਦੀਆਂ ਹਨ, ਉਹ ਪ੍ਰਮੋਸ਼ਨਾਂ ਸਾਨੂੰ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਨੂੰ ਲੈ ਕੇ ਉਹਨਾਂ ਵੱਲੋਂ 29, 30 ਤੇ 31 ਤਰੀਕ ਦਾ 3 ਦਿਨਾਂ ਦਾ ਧਰਨਾ ਪ੍ਰਦਰਸ਼ਨ ਕੀਤਾ ਗਿਆ। ਅੱਜ ਬੁੱਧਵਾਰ ਨੂੰ 11 ਵਜੇ ਦੇ ਲਗਭਗ ਇਹਨਾਂ ਵੱਲੋਂ ਇੱਥੇ ਬੋਲਦਿਆਂ ਕਿਹਾ ਕਿ ਅਗਰ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ਾਂ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਚਿਲਡਰਨ ਪਾਰਕ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਪ੍ਰਮੋਸ਼ਨ ਕੋਟਾ 50 ਤੋਂ 75% ਕਰੋ। 75% ਕਰੋ, 75% ਕਰੋ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀ।
ਹਾਂਜੀ ਸਰ, ਕੀ ਨਾਮ ਆ ਤੇ ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਜੀ ਬਲਰਾਜ ਸਿੰਘ ਵਿਰਕ, ਪ੍ਰਧਾਨ ਜ਼ੋਨ ਬਠਿੰਡਾ, ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦੀ ਡਿਪਲੋਮਾ ਇੰਜੀਨੀਅਰਜ਼ ਐਸੋਸੀਏਸ਼ਨ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ?
ਅੱਜ ਜੋ ਇਹ ਰੋਸ ਧਰਨਾ ਜਿਹੜਾ ਹੈਗਾ ਗਾ, ਇਹ 3 ਦਿਨਾਂ ਦਾ ਰੋਸ ਧਰਨਾ ਦੀ ਕਾਲ ਜੋ ਦਿੱਤੀ ਗਈ ਸੀ, ਇਹ ਰੋਸ ਧਰਨਾ ਮਿਤੀ 29 ਜਨਵਰੀ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਇਸ ਰੋਸ ਧਰਨੇ ਦਾ ਤੀਸਰਾ ਦਿਨ ਹੈ। ਇਹ ਰੋਸ ਧਰਨਾ ਜੋ ਅਸੀਂ ਸਾਡੇ ਵਿਭਾਗ ਦੇ ਜੋ ਉੱਚ ਅਧਿਕਾਰੀ ਨੇ, ਖਾਸ ਕਰਕੇ ਜੋ ਚੀਫ ਇੰਜੀਨੀਅਰ ਲੈਵਲ ਤੇ ਮੁੱਖ ਦਫ਼ਤਰ ਪਟਿਆਲਾ ਵਿਖੇ ਜਾਂ ਐਚਓਡੀ ਆਫਿਸ ਵਿਖੇ ਸਾਡੀਆਂ ਪਿਛਲੇ ਤਕਰੀਬਨ 2-2.5 ਸਾਲ ਤੋਂ ਜਿਹੜੀਆਂ ਬਹੁਤ ਹੀ ਜਾਇਜ਼ ਮੰਗਾਂ ਨੇ, ਜਿਹੜੀਆਂ ਕਿ ਆਮ ਰੂਟੀਨ ਦੇ ਹੀ ਛੋਟੇ-ਛੋਟੇ ਕੰਮ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਅਧਿਕਾਰੀਆਂ ਵੱਲੋਂ ਨਹੀਂ ਕੀਤਾ ਜਾ ਰਿਹਾ। ਉਹਨਾਂ ਦੇ ਖਿਲਾਫ ਹੀ ਜਿਹੜਾ ਹੈਗਾ ਕਿ ਅਸੀਂ ਆਵਾਜ਼ ਉਠਾਉਂਦੇ ਹੋਏ ਅਸੀਂ ਰੋਸਮਈ ਧਰਨਾ ਜਿਹੜਾ 3 ਦਿਨ ਦਾ ਰੋਸਮਈ ਧਰਨਾ 29 ਤਰੀਕ ਤੋਂ ਸ਼ੁਰੂ ਕੀਤਾ ਸੀ, ਅੱਜ ਇਹ ਤੀਜੇ ਦਿਨ ਦੇ ਧਰਨਾ ਸ਼ਾਮਲ ਹੋਇਆ ਹੈ। ਇਹਨਾਂ ਮੰਗਾਂ ਦੇ ਵਿੱਚ ਖਾਸ ਕਰਕੇ ਸਭ ਤੋਂ ਜੋ ਇੰਪੋਰਟੈਂਟ ਚੀਜ਼ ਮੈਂ ਦੱਸਣੀ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਜੋ ਡੀਪੀਸੀ, ਜੋ ਹਰ ਸਾਲ ਦੇ ਵਿੱਚ ਇੱਕ ਵਾਰ ਜਦੋਂ ਕੋਈ ਅਧਿਕਾਰੀ ਜਿਹੜੇ ਹੈਗੇ ਆ ਐਸਡੀਓ ਜਿਹੜੇ ਰਿਟਾਇਰ ਹੋ ਜਾਂਦੇ, ਉਹਨਾਂ ਦੀ ਥਾਂ ਤੇ ਜਿਹੜੇ ਜੂਨੀਅਰ ਇੰਜੀਨੀਅਰ, ਅਸਿਸਟੈਂਟ ਇੰਜੀਨੀਅਰ ਨੂੰ ਜੋ ਪ੍ਰਮੋਸ਼ਨ ਦੇ ਕੇ ਉਹਨਾਂ ਨੂੰ ਐਸਡੀਓ ਬਣਾਉਣਾ ਹੁੰਦਾ ਹੈ, ਇਹ ਤਕਰੀਬਨ 1.5 ਸਾਲ ਲੰਘ ਚੁੱਕਿਆ ਹੈਗਾ ਤੇ ਇਹਨਾਂ ਵੱਲੋਂ ਇੱਕ ਵਾਰ ਵੀ ਡੀਪੀਸੀ ਨਹੀਂ ਕੀਤੀ ਗਈ ਹੈ। ਤੇ ਬਹੁਤ ਸਾਰੇ ਸਾਡੇ ਸਾਥੀ ਜੋ ਨੇ ਬਿਨਾਂ ਐਸਡੀਓ ਦੀ ਪ੍ਰਮੋਸ਼ਨ ਲਏ ਉਹ ਜੇਈ ਹੀ ਰਿਟਾਇਰ ਹੋ ਜਾਣਗੇ ਜੇ ਇਸ ਤਰ੍ਹਾਂ ਹੀ ਇਹ ਚੱਲਦਾ ਰਿਹਾ ਤਾਂ। ਕੁਝ ਸਾਥੀ ਤਾਂ ਸ਼ਾਇਦ ਇਸ ਦੀ ਜਿਹੜਾ ਹੈਗਾ ਪੁਰਾਣੇ ਸਮੇਂ ਦੇ ਵਿੱਚ ਭੁਗਤ ਵੀ ਚੁੱਕੇ ਨੇ ਕਿ ਉਹ ਜੇਈ ਦੇ ਜੇਈ ਰਿਟਾਇਰ ਹੋ ਗਏ ਨੇ। ਇਸ ਤੋਂ ਇਲਾਵਾ ਇਰੀਗੇਸ਼ਨ ਵਿਭਾਗ ਪੰਜਾਬ ਸਰਕਾਰ ਦੇ ਅੰਡਰ ਤਿੰਨ ਵਿਭਾਗ ਨੇ ਸਾਡੇ ਮੁੱਖ ਜਿਹੜੇ ਹੈਗੇ, ਉਹਦੇ 'ਚ ਇਰੀਗੇਸ਼ਨ ਨੰਬਰ 2 ਤੇ B&R, number 3 ਤੇ ਸਾਡਾ ਵਿਭਾਗ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ। ਸਾਡੇ ਜੇਈ ਤੋਂ ਐਸਡੀਓ ਦੀ ਪ੍ਰਮੋਸ਼ਨ ਦਾ ਕੋਟਾ 50% ਫਿਕਸ ਸੀ ਪਹਿਲਾਂ ਤਿੰਨਾਂ ਡਿਪਾਰਟਮੈਂਟਾਂ ਦੇ ਵਿੱਚ। ਸਾਡੀ ਕਾਫੀ ਸਮੇਂ ਤੋਂ ਮੰਗ ਸੀ ਕਿ ਵੀ ਇਹ ਕੋਟੇ ਨੂੰ 75% ਕੀਤਾ ਜਾਵੇ। ਇਹ ਇਰੀਗੇਸ਼ਨ ਡਿਪਾਰਟਮੈਂਟ ਨੂੰ ਤਕਰੀਬਨ 1 ਸਾਲ ਪਹਿਲਾਂ ਉਦੋਂ ਉਹਨਾਂ ਦੇ ਸੈਕਟਰੀ ਸਾਹਿਬ ਮਾਨਯੋਗ ਕ੍ਰਿਸ਼ਨ ਕੁਮਾਰ ਜੀ ਵੱਲੋਂ ਇਹ ਕੋਟਾ ਜਿਹੜਾ ਹੈ 50 ਤੋਂ 75% ਕਰ ਦਿੱਤਾ ਗਿਆ ਹੈ, ਜਦੋਂ ਕਿ ਸਾਡੇ ਦੋ ਡਿਪਾਰਟਮੈਂਟਸ ਦੇ ਵਿੱਚ ਜਿਹੜਾ ਇਹ ਕੋਟਾ ਹਜੇ ਤੱਕ ਵੀ ਵਧਾਇਆ ਨਹੀਂ ਗਿਆ ਤੇ 1 ਸਾਲ ਤੋਂ ਤਕਰੀਬਨ ਸਾਨੂੰ ਜਿਹੜੇ ਹੈਗੇ ਹੈਗੇ ਸਿਰਫ ਲਾਰੇ ਹੀ ਦਿੱਤੇ ਜਾ ਰਹੇ ਆ, ਮੀਟਿੰਗਾਂ ਦੇ ਦਿੰਦੇ ਆ, ਮੀਟਿੰਗ ਦੇ ਕੇ ਵਿੱਚ ਕੰਮ ਕੋਈ ਸਿਰੇ ਨਹੀਂ ਚੜ੍ਹਦਾ ਹੈਗਾ।
ਤੇ ਇਹ ਕਿੰਨੀ ਦੇਰ ਚੱਲੂਗਾ ਤੁਹਾਡਾ ਪ੍ਰਦਰਸ਼ਨ ਜਿਹੜਾ?
ਇਹ ਅਸੀਂ ਇੱਕ ਵਾਰ ਤਾਂ ਜਿਹੜੀ ਹੈਗੀ ਹੈ ਇਹ ਸਿਰਫ ਸ਼ਾਂਤਮਈ 3 ਦਿਨ ਦੇ ਧਰਨੇ ਦੀ ਜਿਹੜੀ ਕਾਲ ਦਿੱਤੀ ਸੀਗੀ, ਅੱਜ ਸਾਡਾ ਤੀਸਰਾ ਦਿਨ ਹੈਗਾ। ਅੱਜ ਮੀਟਿੰਗ ਦੀ ਵੀ ਜਿਹੜੀ ਹੈਗੀ ਹੈਗੀ ਸਾਨੂੰ ਕਾਲ ਆਈ ਹੋਈ ਹੈ ਪੰਜਾਬ ਬੋਡੀ ਦੇ ਆਗੂਆਂ ਨੂੰ। ਅੱਜ ਉਹ ਮੀਟਿੰਗ ਕਰਨਗੇ, ਮੀਟਿੰਗ ਤੋਂ ਬਾਅਦ 12:30 1 ਵਜੇ ਤੱਕ ਡਿਸਾਈਡ ਹੋਊਗਾ ਵੀ ਜੇ ਤਾਂ ਉਹ ਕੋਈ ਸਾਡੀ ਡਿਮਾਂਡ ਜਿਹੜੀ ਹੈਗੀ ਹੈ ਕਿਸੇ ਨੂੰ ਸਿਰੇ ਚੜ੍ਹਾਉਂਦੇ ਨੇ ਜਾਂ ਕੋਈ ਸਮਾਂ ਵੱਧ ਕਰਦੇ ਨੇ ਕਿ ਵੀ ਆਉਣ ਵਾਲੇ ਇੱਕ ਹਫ਼ਤੇ 10 ਦਿਨ ਦੇ ਵਿੱਚ ਉਹ ਕਰ ਦਿੱਤਾ ਜਾਵੇਗਾ, ਤੁਹਾਡੀਆਂ ਜਿਹੜੇ ਮੰਗਾਂ ਉਹਨਾਂ ਦਾ ਹੱਲ ਕਰ ਦਿੱਤਾ ਜਾਊਗਾ, ਤਾਂ ਫਿਰ ਜਿਹੜਾ ਹੈਗਾ ਉਸ ਦੇ ਹਿਸਾਬ ਨਾਲ ਜੋ ਪੰਜਾਬ ਬੋਡੀ ਵੱਲੋਂ ਡਿਸੀਜਨ ਆਊਗਾ, ਉਹਨਾਂ ਦੇ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਉਹ ਜੋ ਵੀ ਹੁਕਮ ਲਾਉਣਗੇ, ਉਸ ਦੇ ਅੱਗੇ ਜਿਹੜਾ ਸੰਘਰਸ਼ ਨੂੰ ਉਸੇ ਤਰ੍ਹਾਂ ਹੀ ਜਾਂ ਤਾਂ ਲਾਗੂ ਰੱਖਿਆ ਜਾਊਗਾ ਜਾਂ ਉਹਨਾਂ ਨੂੰ ਜੇ ਕੋਈ ਹਫ਼ਤੇ 10 ਦਿਨ ਦਾ ਟਾਈਮ ਦੇਣਾ ਹੋਇਆ, ਅੱਜ ਦੁਪਹਿਰ ਤੱਕ ਜਿਹੜਾ ਹੈਗਾ ਇਹ ਮਾਮਲਾ ਸਾਰਾ ਪਤਾ ਚੱਲ ਜਾਊਗਾ ਸਾਨੂੰ।
ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ, ਫਿਰ ਇਹਨੂੰ ਅਗਲਾ ਕੋਈ ਸੰਘਰਸ਼ ਲਿਖਿਆ ਜਾ ਸਕਦਾ?
ਬਿਲਕੁਲ ਜੀ, ਜੇ ਸਰਕਾਰ ਵੱਲੋਂ, ਸਾਡੇ ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਵੱਲੋਂ ਜੇ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨਹੀਂ ਮੰਨੀਆਂ ਜਾਂਦੀਆਂ, ਤਾਂ ਇਹ ਧਰਨਾ ਜਿਹੜਾ ਹੈਗਾ ਗਾ, ਸੰਘਰਸ਼ ਜਿਹੜਾ ਇਹਨੂੰ ਅੱਗੇ ਹੋਰ ਤਿੱਖਾ ਕੀਤਾ ਜਾਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਡਿਪਾਰਟਮੈਂਟ ਸਾਡੇ ਜਥੇਬੰਦੀ ਦੇ ਆਗੂਆਂ ਵੱਲੋਂ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਪਟਿਆਲੇ ਮੁੱਖ ਦਫ਼ਤਰ ਵਿਖੇ ਤੇ ਜਾਂ ਮੋਹਾਲੀ ਵਿਖੇ ਐਚਓਡੀ ਆਫਿਸ ਵਿਖੇ ਜਿਹੜੇ ਹੈਗੇ ਆ ਧਰਨੇ ਦਿੱਤੇ ਜਾਣਗੇ।